ਹਜੇ ਲੋਕ ਉਹਨਾਂ ਦੇ ਲਾਰੇ ਚ ਆਉਂਦੇ ਆ ਵੀ ਨਰਿੰਦਰ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਗਰੀਬਾਂ ਨੂੰ ਕਹਿੰਦੇ ਅਸੀਂ ਆਹ। ਦੱਸੋ, ਇੱਕ ਫੌਜ ਹੁੰਦੀ ਸੀ ਗਰੀਬਾਂ ਦੇ ਮੁੰਡਿਆਂ ਵਾਸਤੇ ਫੌਜ, ਉਹ ਫੌਜ ਦੀ ਭਰਤੀ ਰੋਕੀ ਬੈਠਾ ਜਦੋਂ ਦਾ ਪ੍ਰਧਾਨ ਮੰਤਰੀ ਬਣਿਆ, ਤੇ ਨਵੀਂ ਸਕੀਮ ਚਲਾਤੀ ਅਗਨੀਵੀਰ। ਉਹ ਮਰ ਜਾਂਦਾ ਵਿਚਾਰਾ, ਅਗਨੀਵੀਰ ਨੂੰ ਮਿਲਦਾ ਹੀ ਕੁਝ ਨਹੀਂ। 4 ਸਾਲਾਂ ਵਾਸਤੇ ਗਰੀਬ ਦਾ ਪੁੱਤ ਫੌਜ 'ਚ ਭਰਤੀ ਹੁੰਦਾ ਸੀ ਪਹਿਲਾਂ ਕਾਂਗਰਸ ਦੇ ਰਾਜ ਵੇਲੇ। ਇਹਨਾਂ ਨੇ ਅਗਨੀਵੀਰ ਚਲਾਤੀ। ਜੱਟਾਂ ਨੂੰ ਕਹਿੰਦਾ ਮੈਂ 6000 ਰੁਪਇਆ ਦਿੰਦਾ ਕਿਸਾਨਾਂ ਨੂੰ ਸਾਲ ਦਾ। ਉਹ ਭਲਿਆ ਮਾਨਸਾ, ਮਹੀਨੇ ਦਾ ਬੱਕਰੀ ਖਾ ਜਾਂਦੀ ਹੈ 6000 ਦਾ, ਤੂੰ ਕਹਿੰਦਾ ਸਾਲ ਦਾ। 12 ਸਾਲਾਂ 'ਚ ਪ੍ਰਧਾਨ ਮੰਤਰੀ ਨੇ ਕੋਈ ਨੌਕਰੀ ਲਾਇਆ ਤੁਹਾਨੂੰ? ਭੁੱਲ ਜੋ ਭਗਵੰਤ ਮਾਨ ਨੂੰ। 12 ਸਾਲਾਂ ਦਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਬਾਰਡਰ ਤੇ ਕੋਈ ਵੱਡੀ ਫੈਕਟਰੀ ਲਾਈ ਹੈ? ਜਿਹੜਾ BJP ਨੂੰ ਵੋਟ ਪਾਉਂਦਾ ਉਹ Punjab ਦਾ ਦੁਸ਼ਮਣ ਹੈ, ਉਹ ਪੰਜਾਬ ਨੂੰ ਪਿਆਰ ਨਹੀਂ ਕਰਦਾ। ਬਚੋ ਇਹਨਾਂ ਲੋਕਾਂ ਤੋਂ।